Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿਛਲੇ ਸਾਲ ਬੈਂਕ ਆਫ਼ ਬੜੌਦਾ ਕਾਦੀਆਂ ਵਿੱਚ ਇਸ ਦੇ ਖਾਤਾ ਧਾਰਕਾਂ ਨਾਲ ਵੱਡਾ ਧੋਖਾ ਬੈਂਕ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਹੋਇਆ ਸੀ, ਜਿਸ ਵਿੱਚ ਤਲਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਸੰਤ ਨਗਰ, ਜੋ ਕਿ ਬੈਂਕ ਆਫ਼ ਬੜੌਦਾ ਵਿੱਚ ਕੈਸ਼ੀਅਰ ਸੀ, ਉਸਨੇ ਲੋਕਾਂ ਦੇ ਬੈਂਕ ਖਾਤਿਆਂ ਵਿੱਚ ਪਈ ਰਕਮ ਕਢਵਾ ਲਈ ਅਤੇ ਖਾਤਾ ਧਾਰਕ ਜੋ ਆਪਣਾ ਪੈਸਾ ਬੈਂਕ ਵਿੱਚ ਜਮ੍ਹਾਂ ਕਰਵਾਉਣ ਲਈ ਆਉਂਦੇ ਸਨ, ਉਨ੍ਹਾਂ ਨੂੰ ਪੈਸੇ ਜਮ੍ਹਾਂ ਹੋਣ ਦੀ ਰਸੀਦ ਕੱਟ ਕੇ ਦੇ ਦਿੰਦਾ ਸੀ, ਪਰ ਇਹ ਪੈਸਾ ਖਾਤਿਆਂ ਵਿੱਚ ਨਹੀਂ ਚੜ੍ਹਾਉਂਦਾ ਸੀ। ਇਹ ਸਿਲਸਿਲਾ ਕਾਫੀ ਸਮਾਂ ਚੱਲਦਾ ਰਿਹਾ। ਕਈ ਮਹੀਨਿਆਂ ਬਾਅਦ ਖਾਤਾ ਧਾਰਕਾਂ ਨੂੰ ਪਤਾ ਚੱਲਿਆ ਕਿ ਉਨ੍ਹਾਂ ਦੇ ਖਾਤੇ ਵਿੱਚ ਪੈਸੇ ਹੀ ਜਮ੍ਹਾਂ ਨਹੀਂ ਹੋਏ ਹਨ। ਦੂਜੇ ਪਾਸੇ ਬੈਂਕ ਅਧਿਕਾਰੀਆਂ ਵੱਲੋਂ ਖਾਤਾ ਧਾਰਕਾਂ ਨਾਲ ਟਾਲ ਮਟੋਲ ਦਾ ਰਵੱਈਆ ਲਗਾਤਾਰ ਜਾਰੀ ਹੈ ਅਤੇ ਕਿਸੇ ਵੀ ਖਾਤਾ ਧਾਰਕ ਦਾ ਪੈਸਾ ਵਾਪਸ ਨਹੀਂ ਕੀਤਾ ਗਿਆ ਹੈ। ਬੈਂਕ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਐਸਐਸਪੀ ਬਟਾਲਾ ਨੂੰ ਇਸ ਮਾਮਲੇ ਬਾਰੇ ਲਿਖਤੀ ਸ਼ਿਕਾਇਤ ਕੀਤੀ ਹੈ। 6 ਤੋਂ ਵੀ ਵੱਧ ਸਮਾਂ ਗੁਜ਼ਰ ਚੁੱਕਾ ਹੈ, ਪਰ ਐਸਐਸਪੀ ਦਫ਼ਤਰ ਵੱਲੋਂ ਜਾਂਚ ਮੁਕੰਮਲ ਨਹੀਂ ਕੀਤੀ ਗਈ ਹੈ। ਕਾਦੀਆਂ ਪੁਲਿਸ ਨੇ ਬੀਤੀ ਰਾਤ ਗੁਰਮੀਤ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਿੰਡ ਖਾਰਾ ਅਤੇ ਉਨ੍ਹਾਂ ਦੇ ਸਾਥੀ ਖਾਤਾ ਧਾਰਕਾਂ ਦੀ ਸਹਿਮਤੀ ਨਾਲ ਕਾਦੀਆਂ ਥਾਣਾ 'ਚ ਦਰਖਾਸਤ ਦਿੱਤੀ ਸੀ, ਜਿਸ ਤੇ ਕਾਦੀਆਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਬੈਂਕ ਆਫ਼ ਬੜੌਦਾ ਦੇ ਕਰਮਚਾਰੀ ਤਲਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਿਰੁੱਧ ਕੇਸ ਦਰਜ ਕਰ ਦਿੱਤਾ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹੀ ਹੈ ਕਿ ਇਹਨਾਂ ਦੇ ਪੈਸੇ ਮਿਲਣਗੇ। ਇੱਕ ਸਾਲ ਹੋ ਗਿਆ ਇਹਨਾਂ ਦੀ ਕਿਤੇ ਸੁਣਵਾਈ ਨਹੀਂ ਕਿਸੇ। ਜੇ ਕੋਈ ਜ਼ੋਨਲ ਹੈੱਡ ਮੈਨੇਜਰ ਵੀ ਆਇਆ, ਉਹ ਕਹਿੰਦਾ ਹਫ਼ਤੇ ਬਾਅਦ ਮੈਂ ਪੈਸੇ ਦੇ ਦੂੰਗਾ, ਪਰ ਉਹ 2 ਮਹੀਨੇ ਦੇ ਬਾਅਦ ਇੱਥੇ ਬੌੜਿਆ ਨਹੀਂ। ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਝੀ। ਇਹ ਗਰੀਬ ਲੋਕ ਨੇ, ਕੋਈ ਸਬਜ਼ੀ ਦੀ ਰੇਹੜੀ ਲਾਉਂਦਾ, ਕੋਈ ਦਿਹਾੜੀ ਕਰਦਾ, ਕੋਈ ਕੁਝ ਕਰਦਾ, ਔਰ ਇਦਾਂ ਦੀਆਂ ਠੱਗੀਆਂ ਵੱਜ ਜਾਣ ਤੇ ਇਹ ਬਹੁਤ ਮਾੜੀ ਗੱਲ ਆ। ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ, ਗੁਰਮੀਤ ਸਿੰਘ ਹਸਪੀਟਲ ਚੋਂ ਆਏ ਨੇ, ਇਹਨਾਂ ਦੇ ਸਾਰੀ ਉਮਰ ਦੀ ਕਮਾਈ ਰੱਖੀ, 30 ਲੱਖ ਦਾ 30 ਲੱਖ ਹੀ ਇਹਨਾਂ ਦੇ ਜਿਹੜਾ ਉਹ ਵਿਡਰਾਲ ਕਰ ਲਿਆ ਗਿਆ ਔਰ ਲਿਖਿਆ ਆ। ਅਸੀਂ ਹੁਣ ਹੋਰ ਇਨਕੁਆਇਰੀ ਦੀ ਵੇਟ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਆ ਕਿ ਬੈਂਕ ਇਹਨਾਂ ਨੂੰ ਕਿਸ਼ਤਾਂ 'ਚ ਦੇਵੇ। ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਸ ਟਾਈਮ ਦੇ ਉੱਤੇ, ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ। ਕੱਲੇ ਤਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਅਸੀਂ ਕਰਦੇ ਵੀ ਉਹਦੇ ਤੇ ਹੋ ਜੇ, ਔਰ ਜਿਨ੍ਹਾਂ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਨੇ, ਉਹਨਾਂ ਤੇ ਵੀ ਪਰਚਾ ਹੋਏ, ਇਹ ਇਨਸਾਫ ਦਵਾਇਆ ਜਾਏ ਇਮੀਡੀਏਟਲੀ। ਅਸੀਂ ਪ੍ਰੈਸ ਵਾਲੇ ਭਰਾਵਾਂ ਕੋਲੇ ਚਾਹੁੰਦੇ ਆ ਵੀ ਇਹ ਆਵਾਜ਼ ਜ਼ਰੂਰ ਚੁੱਕੋ ਭਰਾਓ, ਇਹ ਧੱਕਾ ਹੋਇਆ ਜੇ, ਇਹ ਨਜਾਇਜ਼ ਹੋਈ ਜੇ, ਗਰੀਬ ਲੋਕਾਂ ਦੇ ਪੈਸੇ ਜੇ, ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਦੋ ਚਾਰ ਬੰਦੇ ਅਜੇ ਵੀ ਹਸਪੀਟਲ 'ਚ ਨੇ, ਹੈਗੇ ਨੇ ਕਿ ਨਹੀਂ ਸਰਦਾਰ ਗੁਰਮੀਤ ਸਿੰਘ ਜੀ, ਦੱਸੋ? ਹੈਂ? ਅਜੇ ਵੀ ਹਸਪੀਟਲ 'ਚ ਪਏ ਨੇ, ਉਹ ਦਵਾਈ ਕੋ ਦਾਰੂ ਖਣੋਂ ਵੀ ਗਰੀਬ ਨੇ। ਆਹ ਮੇਰੀਆਂ ਭੈਣਾਂ ਨੇ, ਆਹ ਦਵਾਈ ਇਹਨਾਂ ਨੂੰ ਪੁੱਛੋ। ਇਹ ਵੇਖੋ, ਇਹ ਸਰਕਾਰ ਕੀ ਕਰਨ ਡਈ ਆ, ਇਹ ਸੁੱਤੀ ਸਰਕਾਰ ਆ। ਇੱਕ ਸਾਲ ਹੋ ਗਿਆ ਇਹਨਾਂ ਨੂੰ, ਇਹ ਹਰ ਪਾਸੇ ਗਏ ਨੇ ਸਰਕਾਰ।
ਤੇ ਬੈਂਕ ਆਫ਼ ਬੜੌਦਾ ਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ 4 ਲੱਖ ਰੁਪਈਆ ਟ੍ਰਾਂਸਫਰ ਕਰ ਲਿਆ ਗਿਆ। ਖੁਦ ਹੀ, ਕੋਈ ਸਾਈਨ ਨਹੀਂ, ਕੋਈ ਚੈੱਕ ਨਹੀਂ ਆ, ਕੁਛ ਨਹੀਂ ਹੈਗਾ। ਹੁਣ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ। ਸਾਨੂੰ ਬਹੁਤ ਔਖਾ ਟਾਈਮ ਲੰਘਣ ਡਿਆ ਸਾਡਾ। ਸਾਨੂੰ ਪੈਸਿਆਂ ਦੀ ਲੋੜ ਆ, ਸਾਨੂੰ ਪੈਸੇ ਦਿੱਤੇ ਜਾਣ। ਕਿ ਹੋਰ ਵੀ ਸਾਡੇ ਬਹੁਤ ਜ਼ਿਆਦਾ ਜਾਣਿਆਂ ਦੇ ਪੈਸੇ ਆ, ਸਾਨੂੰ ਪੈਸੇ ਦੀ ਬਹੁਤ ਲੋੜ ਆ। ਤੇ ਬੈਂਕ ਵਾਲੇ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਕਿ ਸਾਡੇ ਪੈਸੇ ਦੇਣੇ ਜਾਂ ਨਹੀਂ ਦੇਣੇ, ਇਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਸਾਨੂੰ ਪੈਸੇ ਸਾਡੇ ਦਵਾਏ ਜਾਣ। ਮੈਨੇਜਰ ਵੀ ਵਿੱਚ ਹੈਗਾ ਵਾ, ਸਾਰੇ ਸਟਾਫ ਪੂਰਾ ਖੁਦ ਹੀ ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਤੁਹਾਡੇ ਖਾਤੇ ਦੇ ਐਂਟਰੀਆਂ ਜਿਹੜੀਆਂ ਕਾਪੀਆਂ ਤੇ ਪਾਉਣੀਆਂ ਵਾ, ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ, ਉਹਦੇ ਕਰਕੇ ਤੁਹਾਨੂੰ ਇਹ ਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਾਉਣੀਆਂ। ਸਾਨੂੰ ਇਸ ਕਰਕੇ ਇਦਾਂ ਗੁੰਮਰਾਹ ਕੀਤਾ ਗਿਆ। ਜਦੋਂ ਸਾਨੂੰ ਪਤਾ ਲੱਗਾ ਤੇ ਫਿਰ ਇਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਵੇਖਿਆ, ਚੈੱਕ ਕੀਤਾ, ਫਿਰ ਸਾਨੂੰ ਕਹਿੰਦੇ ਕਿ ਤੁਹਾਡੇ, ਸਾਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਕਹਿੰਦਾ ਕਿ ਤੁਹਾਨੂੰ ਪੈਸੇ ਮਿਲ ਜਾਣਗੇ।
ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾ ਕੇ ਜਾਂਦੇ
ਨੂੰ ਐਂਟਰੀਆਂ ਪਾ ਕੇ ਨਹੀਂ ਦਿੰਦੇ ਰਹੇ। ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੇ ਸੀ। ਤੇ ਫਿਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ, 5-6 ਦਿਨਾਂ ਦੇ ਵਿੱਚ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ। ਫਿਰ ਮੈਨੇਜਰ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਖੁਦ ਦੀ ਐਫਡੀ ਸੀ ਤੇ ਉਹਦੇ ਵਿੱਚ ਕਹਿੰਦੇ ਕਿ ਤੁਸੀਂ ਆਪਣੇ ਹਸਬੈਂਡ ਦੇ ਜਾਅਲੀ ਸਾਈਨ ਕਰ ਦਿਓ, ਤੁਸੀਂ ਆਪਣੀ ਐਫਡੀ ਤੁੜਾ ਕੇ ਲੈ ਜਾਓ। ਜਦੋਂ ਸਾਡੇ ਨਾਲ ਇਹ ਕ੍ਰਾਈਮ ਹੋ ਗਿਆ 4 ਲੱਖ ਦਾ, ਉਸ ਤੋਂ ਬਾਅਦ ਅਸੀਂ ਆਪਣੀ ਐਫਡੀ ਤੁੜਾਉਣ ਆਏ ਸੀ।
ਇਹ ਫਸਿਆ ਨੂੰ।
23/8 ਨੂੰ ਸਾਡੇ ਕੀਤੇ ਹੋਏ ਪੈਸੇ ਇਹਨਾਂ ਨੇ।
2000।
ਜੀ, ਮੇਰਾ ਨਾਮ ਰਾਜੇਸ਼ ਕੁਮਾਰ ਹੈਗਾ। ਇਹ ਪਹਿਲਾਂ ਕੇਸ ਵੀ ਅਸੀਂ ਕੀਤਾ ਸੀ, ਤੁਸੀਂ YouTube ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਤੁਸੀਂ ਇਹ ਵੀਡੀਓ ਲਾਈ ਸੀ। ਉਸ ਤੋਂ ਉਦੋਂ ਤੱਕ ਵੇਖ ਲਓ, ਇਹਨਾਂ ਨੇ ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਤੇ ਜਦੋਂ ਅੱਜ FIR ਦਾ ਟਾਈਮ ਹੈਗਾ, FIR ਹੋ ਚੁੱਕੀ ਹੈ ਤੇ ਹੁਣ ਦੇਖੋ ਇਹਨਾਂ ਦਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਦੀ ਹੈਗੀ ਇਸ ਦੇ ਬਾਰੇ। ਦੂਸਰੀ ਗੱਲ ਹੈਗੀ ਕਿ ਇਹ ਜਿਹੜਾ ਕੁਲਜਿੰਦਰ ਹੈਗਾ, ਇਹਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ। ਅਪਰੋਕਸੀਮੇਟਲੀ 3 ਕਰੋੜ ਰੁਪਈਆ ਜਿਹੜਾ ਹੈ ਇਹਨੇ ਮਤਲਬ ਲੈ ਕੇ ਗਿਆ। ਤੇ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ, ਸਾਡੇ ਕੋਲ ਇਹ ਸਾਰੇ ਸਬੂਤ ਹੈਗੇ ਨੇ, ਤੇ ਉਹਦੇ ਵਿੱਚ ਉਹਨੇ ਇਹ ਵੇਖੋ, 1.5 ਲੱਖ ਰੁਪਇਆ ਆਪਣੀ ਵਾਈਫ ਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ ਹੈਗਾ। ਇਹ ਉਹਦੀ ਸਟੇਟਮੈਂਟ ਹੈਗੀ। ਤੇ ਬਾਕੀ ਇਹ ਦੇਖੋ, ਉਹਨੇ ਆਪਣਾ ਇੱਕ ਚੈੱਕ ਦਿੱਤਾ ਹੈਗਾ। ਇਹ 4.5 ਲੱਖ ਰੁਪਏ ਦਾ ਚੈੱਕ ਹੈਗਾ। ਤੇ ਇਹ ਚੈੱਕ ਉਹਨੇ ਦੇ ਕੇ ਤੇ ਇਹ ਬਾਊਂਸ ਹੋਇਆ ਪਿਆ, ਦੇਖੋ, ਇਹ ਸਾਰੇ ਬਾਊਂਸ ਹੋਇਆ ਪਿਆ ਚੈੱਕ। ਤੇ ਇਹ ਬਾਊਂਸ ਦਾ ਕੇਸ ਅਸੀਂ ਬੈਂਕ ਦੇ ਵਿੱਚ ਪਾਇਆ ਹੋਇਆ ਤੇ ਹੁਣ।